ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। ਬਰਾੜ ਬੁਟੀਕ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਹਰ ਰੋਜ਼ ਦੀ ਤਰ੍ਹਾਂ ਅੱਜ ਫੇਰ ਆਪਾਂ ਤੁਹਾਡੇ ਲਈ ਇੱਕ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ, ਠੀਕ ਹੈ ਜੀ। ਵੀਡੀਓ ਦੇ ਦੇਖਣ ਲਈ ਐਂਡ ਤੱਕ ਜ਼ਰੂਰ ਬਣੇ ਰਹੋ। ਲਾਈਕ ਕਮੈਂਟ ਕਰਨਾ ਨਾ ਭੁੱਲਿਆ ਕਰੋ। ਆਪਣੀਆਂ ਵੀਡੀਓ ਵਧੀਆ ਲੱਗਦੀਆਂ ਤਾਂ ਵੀਡੀਓ ਸ਼ੇਅਰ ਜ਼ਰੂਰ ਕਰ ਦਿਆ ਕਰੋ, ਠੀਕ ਹੈ ਜੀ। ਅੱਜ ਵਾਲੀ ਜੋ ਵੀਡੀਓ ਆ, ਕਾਟਨ ਸਟੱਫ ਦੇ ਵਿੱਚ ਕੱਪੜਾ, ਗਰਮੀ ਆ ਗਈ ਜੀ, ਹੁਣ ਕਾਟਨ ਸਟੱਫ ਦੇ ਵਿੱਚ ਜਾਮ ਕਾਟਨ ਦੇ ਵਿੱਚ ਕੱਪੜਾ ਆਊਗਾ। ਇਹ ਹੈਗਾ ਜੀ ਜਾਮ ਕਾਟਨ ਦੇ ਵਿੱਚ, ਤੇ ਜਿਹਦੇ ਫਰੰਟ ਸਾਈਡ ਤੇ ਚਮਕ ਹੁੰਦੀ ਹੈ, ਬੈਕ ਸਾਈਡ ਤੇ ਥੋੜਾ ਜਿਹਾ ਖੁਸ਼ਕ ਜਿਹਾ ਕੱਪੜਾ ਹੁੰਦਾ, ਠੀਕ ਹੈ। ਇਸ ਕੱਪੜੇ ਦੇ ਵਿੱਚ ਅੱਜ ਤੁਹਾਨੂੰ ਜਿਹੜੀ ਮੇਨ ਵੀਡੀਓ ਆਪਾਂ ਫਲਾਵਰਸ ਦੇ ਘੇਰੇ ਦੇ ਉੱਪਰ ਫਲਾਵਰਸ ਆ, ਉਹਦੇ ਹਿਸਾਬ ਨਾਲ ਕਟਾਈ ਕਿਸ ਤਰ੍ਹਾਂ ਕੀਤੀ ਜਾਣੀ ਹੈ ਘੇਰੇ ਦੀ, ਆਜੋ ਜੀ ਦੱਸਦੇ ਇਸ ਵੀਡੀਓ ਦੇ ਵਿੱਚ, ਠੀਕ ਹੈ ਜੀ। ਆਹ ਵਾਲਾ ਜਿਹੜਾ ਜਾਮ ਕਾਟਨ ਦੇ ਵਿੱਚ ਤੁਹਾਨੂੰ ਦੱਸਿਆ ਹੋਇਆ ਮੈਂ ਵੀਡੀਓ ਦੇ ਵਿੱਚ ਕੱਪੜਾ ਹੁੰਦਾਗਾ, ਉਹਦੇ ਤੇ ਸੈਂਟਰ ਲਾਈਨ ਦਾ, ਆਹ ਸੌਰੀ ਜੀ, ਵਾਸ਼ ਕਰਨ ਦੀ ਕੋਈ ਜ਼ਰੂਰਤ ਨਹੀਂ ਪੈਂਦੀ। ਬਹੁਤ ਸੋਹਣਾ ਮੁਲਾਇਮ ਜਾਮ ਕਾਟਨ ਦੇ ਵਿੱਚ ਕੱਪੜਾ ਜੀ, ਤੇ ਵਧੀਆ ਕੱਪੜਾ ਗਾ, ਠੀਕ ਹੈ ਜੀ। ਹੁਣ ਤੁਸੀਂ ਇਹ ਦੇਖੋ ਜੀ, ਇਹਦੇ ਉੱਪਰ ਜਿਹੜੀ ਕਢਾਈ ਆ, ਫਲਾਵਰਸ ਆ, ਬਹੁਤ ਸੋਹਣਾ ਫਲਾਵਰਸ ਬਣਾਇਆ ਹੋਇਆ ਉਹਨਾਂ ਨੇ, ਤੇ ਘੇਰ ਦੇ ਉੱਪਰ ਇਸ ਤਰ੍ਹਾਂ ਦਾ ਵਰਕ ਕਰਕੇ, ਡਿਜ਼ਾਈਨਿੰਗ ਕਰਕੇ ਘੇਰ ਕੰਪਲੀਟ ਕੀਤਾ ਹੋਇਆ। ਅੱਗੇ ਅੱਗੇ ਮੈਂ ਤੁਹਾਨੂੰ ਇਹਨਾਂ ਨੇ ਕੱਚੀ ਕੀਤਾ ਹੋਇਆ ਘੇਰਾ, ਤੇ ਮੈਂ ਇਹਨਾਂ ਨੂੰ ਫਿਨਿਸ਼ਿੰਗ ਦੇ ਨਾਲ ਜਦੋਂ ਲੇਸ ਲਗਾਉਂਗੀ ਤੇ ਉਹ ਵੀ ਅਗਲੀ ਟੌਪਿਕ ਦੇ ਉੱਤੇ ਇਸ ਵੀਡੀਓ ਦੇਵਾਂਗੇ ਆਪਾਂ, ਠੀਕ ਹੈ ਜੀ। ਤੇ ਹੁਣ ਇਹਨਾਂ ਦਾ ਜਿਹੜਾ ਇਹ ਡਿਜ਼ਾਈਨ ਆ, ਦੇਖੋ ਜੀ, ਕੱਟ ਵਰਕ ਆ, ਕੱਟ ਕੀਤਾ ਹੋਇਆ ਵਿੱਚ, ਕੱਟ ਦੇ ਵਿੱਚ ਨੀਚੇ ਨੈਟ ਲਗਾ ਕੇ ਫਿਨਿਸ਼ਿੰਗ ਦਿੱਤੀ ਹੋਈ ਹੈ ਇਹਨਾਂ ਨੇ। ਆਹ ਵਾਲੀ ਮੇਰਾ ਨੀਚੇ ਹੱਥ ਦਿਖ ਰਿਹਾ ਉਹ ਤੁਹਾਨੂੰ ਹਨਾ, ਆਹ ਨੈਟ ਲਗਾਈ ਹੋਈ ਆ ਤੇ ਇਸ ਤਰ੍ਹਾਂ ਦਾ ਫਲਾਵਰ ਆ। ਹੁਣ ਤੁਸੀਂ ਇਸ ਫਲਾਵਰ ਦੇ ਹਿਸਾਬ ਦੇ ਨਾਲ ਸੈਂਟਰ ਕਿੱਥੋਂ ਲਓਗੇ, ਕਿਵੇਂ ਹੋਊਗਾ, ਕੀ ਹੈਗਾ ਹਨਾ, ਆਜੋ ਜੀ ਦੇਖੋ ਇਸ ਵੀਡੀਓ ਦੇ ਵਿੱਚ। ਤੇ ਆਪਾਂ ਬੈਕ ਦਾ ਪੱਲਾ ਦਾ ਅੱਜ ਬਾਅਦ ਚ ਉਤਾਰ ਲਾਂਗੇ, ਬਸ ਤੁਹਾਨੂੰ ਇਹੀ ਦੱਸਣਾ, 5-6 ਮਿੰਟ ਦੀ ਵੀਡੀਓ ਹੋਊਗੀ, ਠੀਕ ਹੈ ਜੀ। ਤੇ ਆਹ ਦੇਖੋ ਜੀ, ਇਸ ਤਰ੍ਹਾਂ ਇਹ ਫਲਾਵਰਸ ਬਣਿਆ ਹੋਇਆ ਹੈਗਾ। ਇੱਕ ਟਾਹਣੀ ਨੀਚੇ ਨੂੰ ਜਾ ਰਹੀ ਹੈ, ਇੱਕ ਸਾਈਡ ਤੇ ਜਾ ਰਹੀ ਹੈ, ਇੱਕ ਸੈਂਟਰ 'ਚ ਜਾ ਰਹੀ ਹੈ ਤੇ ਇੱਕ ਇੱਧਰਲੀ ਸਾਈਡ ਤੇ ਆ ਰਹੀ ਆ। ਹੁਣ ਤੁਸੀਂ ਮੇਨ ਜਿਹੜਾ ਸੈਂਟਰ ਲੈਣਾ, ਦੇਖੋ ਵੀਰੇ, 1, 2, 3, 4 ਫਲਾਵਰਸ, 5, ਆਹ ਫਲਾਵਰਸ ਆ ਨਾ ਜਿਹੜਾ ਸੈਂਟਰ ਦੇ ਵਿੱਚ ਆਊਗਾ। ਇੱਥੋਂ ਕੱਪੜਾ ਚੱਕੋਗੇ ਇਸ ਤਰ੍ਹਾਂ, ਇਸ ਤਰ੍ਹਾਂ ਕੱਪੜਾ ਚੱਕੋਗੇ। ਇਹਨਾਂ ਦਾ ਜਿਹੜਾ ਘੇਰ ਆ ਜੀ, ਉਹ 19 ਇੰਚ ਤਿਆਰ ਆ। 4 ਇੰਚ ਐਕਸਟਰਾ ਮਾਰਜਨ ਲੈਂਦੇ ਹੋਏ ਆਪਾਂ ਜਿਹੜਾ ਘੇਰ ਕੱਟਣਾਗਾ, ਉਹ ਕੱਟਣਾਗਾ 23 ਇੰਚ, ਠੀਕ ਹੈ ਜੀ। ਇੱਥੋਂ ਹੁਣ ਤੁਸੀਂ ਜਿਹੜਾ ਮੇਨ ਆ ਜਿਹੜਾ ਸੈਂਟਰ ਲੈਣਾ, ਇਸ ਚੀਜ਼ ਤੋਂ ਲੈਣਾ, ਸਮਝ ਆ ਗਈ ਨਾ ਵੀਰੇ? ਆ ਦੇਖੋ, ਇਸ ਤਰ੍ਹਾਂ ਬਣਿਆ ਹੋਇਆ ਇਹ, ਠੀਕ ਹੈ, ਜਾਲ ਜਿਹਾ ਬਣਿਆ ਹੋਇਆ ਹੈਗਾ। ਤੇ ਹੁਣ ਜਿਹੜਾ ਤੁਸੀਂ ਸੈਂਟਰ ਲੈਣਾ ਨਾ, ਇਸ ਤੋਂ ਲਓਗੇ, ਆਹ ਫਲਾਵਰਸ ਤੋਂ ਇਸ ਤਰ੍ਹਾਂ ਚੱਕ ਲਓਗੇ, ਠੀਕ ਹੈ ਜੀ। ਇਸ ਤਰ੍ਹਾਂ ਚੱਕ ਕੇ ਕੱਪੜਾ ਨੂੰ ਇਸ ਤਰ੍ਹਾਂ ਫੋਲਡਿੰਗ ਕਰੋਗੇ, ਜਿੰਨਾ ਫੋਲਡਿੰਗ ਹੋਊਗਾ ਓਨਾ ਕਰ ਲਿਓ, ਠੀਕ ਹੈ ਜੀ। ਇੱਥੋਂ ਇਹ ਨਾ ਦੇਖਿਓ ਵੀ ਪਰਲੀ ਸਾਈਡ ਕੱਪੜਾ ਘਟ ਰਿਹਾ ਜਾਂ ਵੱਧ ਰਿਹਾ, ਉਹਦੀ ਸੈਟਿੰਗ ਤੁਸੀਂ ਬਾਅਦ ਚ ਜਿਹੜੀ, ਜਿਵੇਂ ਆਮ ਸੂਟਾਂ ਦੇ ਵਿੱਚ ਤਾਂ ਹਨਾ ਬਾਜੂ ਦਾ ਕੱਪੜਾ ਉਤਰ ਜਾਂਦਾ ਹੁੰਦਾ ਜਦੋਂ ਆਪਾਂ ਇਸ ਤਰ੍ਹਾਂ ਫੋਲਡਿੰਗ ਕਰਦੇ ਹੁੰਦੇ ਆ, ਤੇ ਪਰ ਤੁਸੀਂ ਬਾਜੂ ਦਾ ਐਸਟੀਮੇਟ ਨਾ ਰੱਖਿਓ। ਤੁਸੀਂ ਹੁਣ ਜਦੋਂ ਇਦਾਂ ਦੇ ਸੂਟ ਹੁੰਦੇ ਆ ਨਾ, ਉਹਨਾਂ ਦੇ ਵਿੱਚ ਜਿਹੜਾ ਸੈਂਟਰ ਦਾ ਰੱਖਣਾ ਹੁੰਦਾ, ਉਹ ਜਿਹੜਾ ਫਲਾਵਰਸ ਬਣਿਆ ਹੋਊਗਾ ਉਹ ਹਿਸਾਬ ਨਾਲ ਉਹਦਾ ਸੈਂਟਰ ਕੱਢ ਲਿਆ ਕਰੋ, ਠੀਕ ਹੈ ਜੀ। ਤੇ ਇਸ ਤਰ੍ਹਾਂ ਬਣ ਕੇ ਕਮੀਜ਼ ਤੁਹਾਡਾ ਵਧੀਆ ਤਿਆਰ ਹੋ ਜਾਊਗਾ ਫਿਰ, ਠੀਕ ਹੈ ਜੀ। ਇੱਦਾਂ ਵਾਲ ਵਗੈਰਾ ਕੱਢ ਲਿਓ ਤੁਸੀਂ। ਵਾਲ ਵਗੈਰਾ ਕੱਢ ਕੇ ਤੁਹਾਨੂੰ ਮੈਂ ਇਹਨਾਂ ਦਾ ਸੈਂਟਰ ਹੈਗਾ, ਸੌਰੀ ਜੀ, ਘੇਰ ਹੈਗਾ 19 ਇੰਚ ਤਿਆਰ, 4 ਇੰਚ ਐਕਸਟਰਾ ਮਾਰਜਨ ਲੈਣਾ ਤੇ ਆਪਾਂ ਘੇਰ ਕੱਟਾਂਗੇ 23 ਇੰਚ। 23 ਦਾ ਅੱਧ ਹੋ ਗਿਆ ਜੀ, 11 11 22 ਤੇ 11.5 23, ਠੀਕ ਹੈ। ਤੇ ਕਮੀਜ਼ ਦੀ ਲੈਂਥ ਹੈਗੀ ਆ ਜੀ 39 ਇੰਚ, ਤੇ ਕਮੀਜ਼ ਦੀ ਲੈਂਥ ਹੈਗੀ ਆ ਜੀ 39 ਇੰਚ, 39, ਤੇ ਲੈਂਥ ਉਤਾਰੀ ਜਾਊਗੀ ਜੀ 43 ਇੰਚ, ਠੀਕ ਹੈ ਜੀ। ਇੱਥੋਂ ਇੰਚੀ ਟੇਪ ਰੱਖਿਓ ਪਹਿਲਾਂ, ਇਸ ਤਰ੍ਹਾਂ ਜਿਹੜਾ ਲੈਂਥ ਦਾ ਉਹ ਲਾ ਲਿਓ। ਲੱਗ ਗਿਆ ਜੀ। ਹੁਣ ਤੁਸੀਂ ਕੀ ਕਰਨਾ, ਦੇਖੋ 19 ਇੰਚ ਘੇਰ ਤਿਆਰ ਆ। ਆਹ ਚੀਜ਼ ਤੋਂ ਮੇਨ ਆਪਾਂ ਸੈਂਟਰ ਲਿਆ, ਠੀਕ ਹੈ। ਫਲਾਵਰਜ ਤੋਂ ਇੱਧਰ ਉੱਧਰ ਨਾ ਹੋਵੇ ਜੀ, ਇਹ ਨਾ ਹੋਵੇ ਵੀ ਤੁਸੀਂ ਆਸੇ-ਪਾਸੇ ਕਰ ਦਿਓ ਟਾਹਣੀ ਤੇ ਫਿਰ ਤੁਹਾਡੇ ਸੈੱਟ ਨਹੀਂ ਆਉਣਾ ਕਮੀਜ਼, ਠੀਕ ਹੈ। ਘੇਰ ਆਊਟ ਲੱਗੂਗਾ ਪਹਿਨਿਆ ਹੋਇਆ, ਉਹ ਪਹਿਨੇ ਤੋਂ ਬਾਅਦ ਪਤਾ ਲੱਗਦਾ ਹੁੰਦਾ, ਉਸ ਤਰ੍ਹਾਂ ਕੋਈ ਪਤਾ ਨਹੀਂ ਲੱਗੂਗਾ। ਹੁਣ ਆਹ ਦੇਖੋ ਜੀ, ਹੁਣ ਤੁਸੀਂ ਇੱਥੋਂ ਇੰਚੀ ਟੇਪ ਰੱਖਣਾ ਵੀਰੇ, ਇੱਥੋਂ ਰੱਖ ਕੇ 24 ਇੰਚ ਦੀ ਕਟਾਈ ਕਰ ਲਓ, 23 ਦੀ ਵੀ ਨਹੀਂ 24 ਦੀ ਕਰ ਲਓ, ਠੀਕ ਹੈ। 4 ਇੰਚ ਐਕਸਟਰਾ ਮਾਰਜਨ ਲੈ ਲਓ ਤੇ 24 ਦੀ ਕਟਾਈ ਕਰ ਲਓ। 24 ਦੀ ਕਟਾਈ ਕਰਕੇ ਤੁਹਾਡੇ ਵਧੀਆ ਜਿਹੜੀ ਕਾਟਨ ਆ ਨਾ, ਜਾਮ ਕਾਟਨ ਦੇ ਵਿੱਚ ਕੱਪੜੇ ਦੀ ਫਿਨਿਸ਼ਿੰਗ ਪਾਸੇ ਘੇਰ ਤੋਂ ਵਧੀਆ ਆ ਜਾਊਗੀ, ਠੀਕ ਹੈ। 12 12 ਇੰਚ ਦੀ ਮਾਰਕਿੰਗ ਕਰ ਲਓ, 12 12 ਹੋ ਜੂ 24, ਠੀਕ ਹੈ। ਇਸ ਤਰ੍ਹਾਂ ਘੇਰ ਉਤਾਰ ਲਿਆ ਕਰੋ ਤੁਸੀਂ। ਤੇ ਜਿਵੇਂ ਦਾ ਤੁਹਾਡੇ ਕੋਲੇ ਕਲਰ, ਉਹ ਸੌਰੀ ਜੀ, ਸੂਟ ਹੋਊਗਾ, ਉਹਦੇ ਤੇ ਫਲਾਵਰਸ ਬਣੇ ਹੋਣਗੇ, ਉਹਦੇ ਹਿਸਾਬ ਨਾਲ ਨਾ ਸੈਂਟਰ ਲੈ ਲਿਆ ਕਰੋ। ਪਰ ਇਹ ਦੇਖੋ ਨਵੀਂ ਚੀਜ਼ ਆਈ ਆ ਤੇ ਨੈਟ ਲੱਗਿਆ ਹੋਇਆ ਵਿੱਚ ਇਹਦੇ, ਇਸ ਹਿਸਾਬ ਨਾਲ ਕੱਟ ਲਿਓ ਤੁਸੀਂ, ਠੀਕ ਹੈ ਜੀ। ਆਹ ਲਓ, ਬਸ ਇੱਥੇ ਲਗਾਉਣਾ 24 ਇੰਚ ਦਾ ਘੇਰ ਆਪਣਾ ਉੱਤਰ ਕੇ ਮੈਂ ਤੁਹਾਨੂੰ ਪੱਲਾ ਉਤਾਰ ਕੇ ਅਲੱਗ ਕਰਕੇ ਦਿਖਾਉਂਦੀ ਆ ਕਿਸ ਤਰ੍ਹਾਂ ਪੱਲਾ ਬਣ ਕੇ ਤਿਆਰ ਹੋਊਗਾ, ਠੀਕ ਹੈ ਜੀ। ਕਿਤੋਂ ਵੀ ਨਾ ਸਮਝ ਆਈ ਹੋਈ ਕਮੈਂਟ ਕਰ ਦਿਓ। ਇਹ 'ਚ ਵੈਸੇ ਸਮਝਣ ਵਾਲੀ ਤਾਂ ਕੋਈ ਖਾਸ ਗੱਲ ਨਹੀਂ ਗੀ, ਠੀਕ ਹੈ ਜੀ। ਫਿਰ ਵੀ ਤੁਸੀਂ ਕਮੈਂਟ ਕਰਕੇ ਪੁੱਛ ਸਕਦੇ ਹੋ, ਠੀਕ ਹੈ ਜੀ। ਬਸ ਇਸ ਤਰ੍ਹਾਂ ਹੋ ਗਿਆ। ਤੇ ਲੰਬਾਈ ਦੀ ਮੈਂ ਕਿਹਾ ਫੀਤਾ ਫੇਰ ਮਾਰ ਲੈਂਦੀ ਹਾਂ, ਠੀਕ ਹੈ ਜੀ। 43 ਇੰਚ ਤੇ ਬਹੁਤ ਆ, 43 ਇੰਚ ਦੀ ਕਟਾਈ ਕਰ ਦਿੰਦੇ ਹਾਂ ਆਪਾਂ। ਆਹ ਲਓ ਜੀ, ਦੇਖੋ ਭੈਣ, ਆਹ ਸੀਗਾ ਨਾ, ਆ ਗਿਆ ਆਪਣਾ ਘੇਰ। ਤੇ ਹੁਣ ਮੈਂ ਤੁਹਾਨੂੰ ਨਾ ਫੋਲਡਿੰਗ ਕਰਕੇ ਵੀ ਵੀਰੇ ਇਸੇ ਇੱਕ ਵੀਡੀਓ ਦੇ ਵਿੱਚ ਹੀ ਦੱਸ ਦਿੰਦੀ ਹਾਂ, ਠੀਕ ਹੈ। ਆਹ ਸੈਂਟਰ ਹੋ ਗਿਆ ਮੇਨ, ਇਹ ਸੈਂਟਰ ਦੇ ਹਿਸਾਬ ਨਾਲ ਆਪਣੇ ਉੱਪਰ ਜਿਹੜਾ ਫਲਾਵਰਸ ਦਾ ਤੁਸੀਂ ਸੈਂਟਰ ਦਾ ਕੱਟ ਲੱਗਣਾ ਇੱਥੇ ਲੱਗਣਾ, ਇਹ ਹਿਸਾਬ ਦੇ ਸੈਂਟਰ ਮੈਂ ਸੈਂਟਰ 'ਚ ਕੱਟ ਲਗਾ ਦਿੱਤਾ। ਹੁਣ ਤੁਸੀਂ ਫੋਲਡਿੰਗ ਕਰਕੇ 19 ਇੰਚ ਘੇਰ ਜਦੋਂ ਤਿਆਰ ਹੋ ਗਿਆ ਨਾ, ਕਮੀਜ਼ ਦੀ ਜਿਹੜੀ ਫਿਨਿਸ਼ਿੰਗ ਆਊਗੀ ਆਹ ਆਊਗੀ। ਆਹ ਦੇਖੋ ਜੀ, ਠੀਕ ਹੈ ਜੀ, 19 ਇੰਚ ਘੇਰ ਤਿਆਰ ਹੁੰਦਾ। ਦੇਖੋ ਜੀ, ਬਹੁਤ ਸੋਹਣਾ ਫਲਾਵਰਸ ਬਣ ਗਿਆ। ਤੇ ਆ ਇਹਨਾਂ ਨੇ ਨੀਚੇ ਕਟਿੰਗ ਦਾ ਦੱਸਿਆ ਹੋਇਆ, ਪਹਿਲਾਂ ਹੀ ਦਿੱਤਾ ਹੋਇਆ। ਫਿਨਿਸ਼ਿੰਗ ਜਿਹੜੀ ਤਰਪਾਈ ਫੋਲਡਿੰਗ ਲਈ, ਕੱਪੜਾ ਫੋਲਡਿੰਗ ਕਰਨ ਦੀ ਕੋਈ ਜ਼ਰੂਰਤ ਨਹੀਂ, ਉਹਨਾਂ ਨੇ ਫਿਨਿਸ਼ਿੰਗ ਦੇ ਦਿੱਤੀ ਲੇਸ ਪੱਟੀ ਲਗਾ ਕੇ, ਗੋਟਾ ਪੱਤੀ ਲਗਾਈ ਹੈ ਉਹਨਾਂ ਨੇ ਗੋਲਡਨ ਦੀ। ਠੀਕ ਹੈ ਜੀ, ਆਹ ਆਪਣਾ ਘੇਰ ਬਣ ਕੇ ਇਸ ਤਰ੍ਹਾਂ ਕਟਾਈ ਬਣ ਕੇ ਜਦੋਂ ਪੂਰੇ ਸੂਟ ਦੀ ਸਟਿਚਿੰਗ ਹੋ ਗਈ, ਆਪਣੇ ਚੈਨਲ ਤੇ ਸ਼ਾਰਟ ਪਾਇਆ ਹੋਊ, ਉੱਥੇ ਜਾ ਕੇ ਤੁਸੀਂ ਚੈੱਕ ਕਰ ਸਕਦੇ ਹੋ। ਠੀਕ ਹੈ ਜੀ, ਅੱਜ ਵਾਲੀ ਵੀਡੀਓ ਦੇ ਵਿੱਚ ਇੰਨਾ। ਜੇ ਆਪਣੀਆਂ ਵੀਡੀਓ ਵਧੀਆ ਲੱਗਦੀਆਂ ਵੀਰੇ, ਲਾਈਕ ਕਮੈਂਟ ਕਰਨਾ ਨਾ ਭੁੱਲਿਆ ਕਰੋ, ਵੀਡੀਓ ਅੱਗੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਹੁਣ ਆਪਾਂ ਵੀਡੀਓ ਜੀ ਸ਼ਾਮ ਨੂੰ ਅਪਲੋਡ ਕਰਨ ਲੱਗ ਗਏ 7 ਵਜੇ, ਹਰ ਰੋਜ਼ ਆਪਣੀ ਸ਼ਾਮ ਨੂੰ ਵੀਡੀਓ ਅਪਲੋਡ ਹੁੰਦੀ ਹੈ ਜੀ। ਜੋ ਜੋ ਭੈਣ ਭਰਾ ਸਿਲਾਈ ਰਿਲੇਟਡ ਕੁਝ ਸਿੱਖਣਾ ਚਾਹੁੰਦੇ ਆ ਤਾਂ ਆਪਣੇ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਵੀਡੀਓ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਕੱਲ੍ਹ ਨੂੰ ਫੇਰ ਮਿਲਾਂਗੇ ਕਿਸੇ ਨਵੀਂ ਵੀਡੀਓ ਦੇ ਨਾਲ। ਅੱਜ ਵਾਲੀ ਵੀਡੀਓ ਦੇ ਵਿੱਚ ਇੰਨਾ, ਧੰਨਵਾਦ ਜੀ।